ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਸੈਟਰਡੇ ਹੈ ਜੀ। ਸੈਟਰਡੇ ਹਮੇਸ਼ਾ ਤੁਹਾਡੇ ਲਈ ਕੋਈ ਆਫਰ ਲੈ ਕੇ ਆਉਂਦੇ ਹਾਂ। ਅੱਜ ਆਪਾਂ ਆਰਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਮੈਂ ਆਰਟੈਕਸ ਬ੍ਰਾਂਡ ਦਾ ਤੁਹਾਨੂੰ ਦੱਸਣਾ ਸੀ, ਰਾਮਟੈਕਸ ਦਾ ਹੀ ਬ੍ਰਾਂਡ ਹੈ ਜੀ ਇਹ ਵੀ ਆਰਟੈਕਸ, ਤੇ ਬਿਲਕੁਲ ਉਵੇਂ ਦਾ ਹੀ ਫੈਬਰਿਕ ਹੁੰਦਾ, ਬਿਲਕੁਲ ਉਵੇਂ ਦਾ ਹੀ ਸਾਰਾ ਸਟੱਫ। ਤੁਸੀਂ ਪੂਰੀ ਗਰੰਟੀ ਦੇ ਨਾਲ ਪੂਰੇ ਬੇਝਿਜਕ ਤੁਸੀਂ ਇਹ ਵਾਲਾ ਸੂਟ ਪਰਚੇਜ਼ ਕਰ ਸਕਦੇ ਹੋ। ਤੇ ਅੱਜ ਦੀ ਆਫਰ ਹੈਗੀ ਹੈ, ਸਿੰਗਲ ਸੂਟ ਤੁਸੀਂ ਪਰਚੇਜ਼ ਕਰੋਗੇ ਤਾਂ ਅਠਾਰਾਂ ਸੌ ਪ੍ਰਾਈਸ ਹੈ ਜੀ ਅੱਜ ਦੇ ਸੂਟਾਂ ਦਾ। ਤੇ ਜੇ ਤੁਸੀਂ ਦੋ ਸੂਟ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ ਪੈਂਤੀ ਸੌ ਦੇ ਦੋ ਸੂਟ ਪੈਣਗੇ, ਸਾਢੇ ਸਤਾਰਾਂ ਸੌਰੀ ਸਾਢੇ ਸਤਾਰਾਂ ਸੌ ਦਾ ਇੱਕ ਸੂਟ ਪੈਣਾ ਜੀ, ਪੈਂਤੀ ਸੌ ਦੇ ਦੋ ਸੂਟ ਪੈਣਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪਲੀਜ਼ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਸੂਟ ਦੀ ਫੋਟੋ ਭੇਜਣੀ ਹੁੰਦੀ ਹੈ ਸਕਰੀਨਸ਼ਾਟ ਲੈ ਕੇ, ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਤੁਸੀਂ ਇਸੇ ਨੰਬਰ ਤੇ ਮੈਨੂੰ WhatsApp ਤੇ ਨੰਬਰਿੰਗ ਕਰਕੇ ਸੂਟਾਂ ਦੀ ਇੱਕ, ਦੋ, ਤਿੰਨ ਸਾਰੀ ਨੰਬਰਿੰਗ ਕਰੀ ਹੁੰਦੀ ਹੈ। ਜਿਹੜੇ ਨੰਬਰ ਦਾ ਸੂਟ ਤੁਸੀਂ ਲੈਣਾ ਹੁੰਦਾ, ਉਹ ਨੰਬਰ ਲਿਖ ਕੇ ਤੇ ਦੱਸ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ WhatsApp ਤੇ ਵੀ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਫੋਨ ਕਾਲ ਕਰਕੇ ਵੀ ਸੂਟ ਆਪਣਾ ਬੁੱਕ ਕਰਾ ਸਕਦੇ ਹੋ ਜੀ। ਤੇ ਆਨਲਾਈਨ ਹੀ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ, ਦਾ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੇ ਤੁਸੀਂ ਆਨਲਾਈਨ ਸੂਟ ਪਰਚੇਜ਼ ਕਰਦੇ ਹੋ। ਬਾਕੀ ਜਿਹੜੇ ਲੋਕਲ ਹੈ ਜਾਂ ਸ਼ਾਪ ਤੇ ਆ ਕੇ ਸੂਟ ਲੈਣੇ ਆ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋ। ਤੇ ਬਾਕੀ ਮੈਂ thank you ਕਰਨਾ ਸੀ ਜੀ ਸਾਰਿਆਂ ਦਾ, ਦਿਲੋਂ ਧੰਨਵਾਦ। ਕੱਲ ਦੀ ਵੀਡੀਓ ਜਿਹੜੀ ਮੈਂ ਪਾਈ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਤੇ ਸਾਰੇ ਸੂਟ ਸੇਲ ਹੋ ਗਏ ਜੀ ਆਪਣੇ, ਬਿਲਕੁਲ ਵੀ ਇੱਕ ਵੀ ਸੂਟ ਨਹੀਂ ਰਿਹਾ ਹੈਗਾ। ਬਹੁਤ ਬਹੁਤ thank you ਇੰਨਾ ਪਿਆਰ ਦੇਣ ਲਈ, ਕਿਉਂਕਿ ਉਹਨਾਂ ਨੂੰ ਮੈਨੂੰ ਜਿਹੜੇ ਮੇਰੇ ਬਿਲਕੁਲ ਇੱਕ ਇੱਕ ਚੁਣਿਆ ਵਾ ਹੁੰਦਾ ਸੂਟ, ਜਦੋਂ ਉਹਨਾਂ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਆਪਣੇ ਮਨ 'ਚ ਵੀ ਖੁਸ਼ੀ ਹੁੰਦੀ ਹੈ ਵੀ ਤੁਸੀਂ ਮੇਰੀ ਜਿਹੜੀ ਮੇਰੀ ਪਸੰਦ ਹੈ ਹਨਾ, ਉਹ ਤੁਹਾਡੀ ਵੀ ਪਸੰਦ ਹੈ ਜੀ, ਤਾਂ ਕਿ ਆਪਾਂ ਹਰੇਕ ਦੇ ਮਨ ਵਿੱਚ ਵਸ ਸਕੀਏ। ਤੇ ਬਹੁਤ ਬਹੁਤ thank you. ਤੇ ਜਿਨ੍ਹਾਂ ਨੇ ਵੱਧ ਤੋਂ ਵੱਧ ਕਮੈਂਟ, ਬਹੁਤ ਜ਼ਿਆਦਾ ਕਮੈਂਟਿੰਗ ਹੋਈ ਹੈ ਜੀ ਕੱਲ, ਬਹੁਤ ਵਧੀਆ ਕਮੈਂਟ ਕਰੇ ਆ ਤੁਸੀਂ, ਹੱਥ ਜੋੜ ਕੇ ਦਿਲੋਂ ਧੰਨਵਾਦ ਜੀ ਸਾਰਿਆਂ ਦਾ, ਇੰਨਾ ਪਿਆਰ ਕਰਦੇ ਰਹੋ। ਤੇ ਪਲੀਜ਼ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਜਦੋਂ ਤੁਹਾਨੂੰ ਆਪ ਨੂੰ ਬਹੁਤ ਪਸੰਦ ਹੁੰਦਾ ਤਾਂ ਪਲੀਜ਼ ਅੱਗੇ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਦੇ ਨਾਲ ਦੇ ਨਾਲ ਹੋਰ ਆਪਣੇ ਕਸਟਮਰ ਵੀ ਜੁੜਦੇ ਰਹਿਣ। Thank you very much ਸਾਰਿਆਂ ਦਾ, ਬਹੁਤ ਬਹੁਤ thank you. ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਗਾਜਰੀ ਕਲਰ ਦੇ ਵਿੱਚ ਸੂਟ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਬ੍ਰਾਂਡ ਦਿਖਾ ਦਿੰਨੀ ਹਾਂ, ਆਰਟੈਕਸ ਬ੍ਰਾਂਡ ਦਾ ਸੂਟ ਹੈ, ਬਿਲਕੁਲ ਰਾਮਟੈਕਸ ਦਾ ਹੀ ਬ੍ਰਾਂਡ ਹੈ ਜੀ ਇਹ ਵੀ।
ਵੀ ਬਿਲਕੁਲ ਉਵੇਂ ਦਾ ਹੀ ਹੈ, ਸੇਮ ਹੀ ਹੈ, ਸਮਝ ਲਓ ਆਰਾਮ ਟੈਕਸ ਹੀ ਹੈ ਇੱਕ ਤਰ੍ਹਾਂ ਦਾ। ਆਰਟੈਕਸ ਬ੍ਰਾਂਡ ਦੇ ਸੂਟ ਹੈ ਆਪਣੇ ਤੇ ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹੋਣਗੀਆਂ। ਕਾਟਨ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਬਹੁਤ ਵਧੀਆ ਸੂਟ ਹੈ। ਗਾਜਰੀ ਕਲਰ ਦੇ ਵਿੱਚ ਦੇਖੋ, ਇਹ ਆਪਣੀ ਸ਼ਰਟ ਆ ਗਈ ਤੇ ਬਹੁਤ ਸੋਹਣਾ ਵਰਕ ਹੋਇਆ। ਦੇਖੋ, ਇਹ ਕਿਸੇ ਵਧੀਆ ਫੰਕਸ਼ਨ ਤੇ ਵੀ ਆਪਾਂ ਗਰਮੀਆਂ 'ਚ ਵੀਅਰ ਕਰ ਸਕਦੇ ਹਾਂ, ਜਦ ਆਪਾਂ ਨੂੰ ਫੈਬਰਿਕ ਹੀ ਫੁੱਲ ਗਰੰਟੀ ਦਾ ਮਿਲ ਰਿਹਾ। ਫੁੱਲ ਗਰੰਟੀ ਹੈ ਜੀ ਇਸ ਫੈਬਰਿਕ ਦੀ, ਬਿਲਕੁਲ ਕੋਈ ਕੰਪਲੇਂਟ ਨਹੀਂ ਹੈਗੀ, ਕੋਈ ਸ਼ਰਿੰਕੇਜ ਨਹੀਂ। ਬਹੁਤ ਸੋਹਣਾ ਫੈਬਰਿਕ ਰਾਮਟੈਕਸ ਬ੍ਰਾਂਡ ਦਾ। ਤੇ ਇਹ ਦੇਖੋ ਕਿੰਨਾ ਪਿਆਰਾ ਇਹ ਆਰੀ ਵਰਕ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਵੀ ਫਲਾਵਰ ਸਾਰੇ ਆਊਟਲਾਈਨ ਕੀਤੇ ਹੋਏ ਆ, ਦੇਖੋ ਕਿੰਨੇ ਪਿਆਰੇ। ਇੱਕ ਸੂਟ ਆਪਾਂ ਚੰਗੀ ਤਰ੍ਹਾਂ ਐਕਸਪਲੇਨ ਕਰ ਦਿੰਨੇ ਆ, ਬਹੁਤ ਪਿਆਰਾ। ਇਹ ਫਰੰਟ ਹੈ ਆਪਣੀ ਸ਼ਰਟ ਦਾ, ਸਾਈਡ ਤੋਂ ਸਲੀਵਸ ਨਿਕਲ ਜਾਣੀ ਹੈ। ਇਹ ਬੈਕ ਹੈ ਜੀ, ਬੈਕ ਤੇ ਵੀ ਸੇਮ ਪ੍ਰਿੰਟ, ਬੈਕ ਤੇ ਸੇਮ ਪ੍ਰਿੰਟ ਤੇ ਪਿਓਰ ਕਾਟਨ ਦੇ ਵਿੱਚ ਹੀ ਤਿੰਨ ਮੀਟਰ ਦੀ ਬਾਟਮ ਹੈ ਜੀ। ਨਾਲ ਚਾਹੇ ਤੁਸੀਂ ਸਲਵਾਰ ਬਣਾ ਲਓ, ਪਲਾਜ਼ੋ, ਉਹ ਤੁਹਾਡੀ ਚੁਆਇਸ ਹੈ। ਤਿੰਨ ਮੀਟਰ ਦੀ ਬਾਟਮ ਦੇ ਨਾਲ ਤੇ ਪਿਓਰ ਦੇ ਦੁਪੱਟਿਆਂ ਦੇ ਨਾਲ, ਦੁਪੱਟਾ ਵੀ ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ, ਬਿਲਕੁਲ ਵੀ ਇੱਕ ਇੰਚ ਵੀ ਘੱਟ ਨਹੀਂ ਹੋ ਸਕਦਾ ਢਾਈ ਮੀਟਰ ਤੋਂ। ਪੂਰੇ ਢਾਈ ਮੀਟਰ ਦੇ ਦੇਖੋ ਖੁੱਲੇ ਦੁਪੱਟੇ ਪਿਓਰ ਦੇ, ਦੇਖੋ ਕਿੰਨੇ ਪਿਆਰੇ। ਬਹੁਤ ਸਾਰੇ ਕਸਟਮਰ ਹੈ ਜਿਹੜੇ ਪਿਓਰ ਦੇ ਦੁਪੱਟਿਆਂ ਤੋਂ ਬਿਨਾਂ ਸੂਟ ਨਹੀਂ ਵੀਅਰ ਕਰਦੇ, ਤਾਂ ਉਹਨਾਂ ਲਈ ਤਾਂ ਅੱਜ ਬੈਸਟ ਸੂਟ ਹੈ ਤੇ ਬਹੁਤ ਵਧੀਆ ਸੂਟ ਆਪਣੇ ਰੀਜ਼ਨੇਬਲ ਰੇਟ ਦੇ ਵਿੱਚ। ਇਹ ਤਾਂ ਸੈਟਰਡੇ ਹੈ, ਜਿਵੇਂ ਸੈਟਰਡੇ ਕਰਕੇ ਆਪਾਂ ਆਫਰ ਦੇ ਵਿੱਚ ਦੇ ਰਹੇ ਹਾਂ। ਵੈਸੇ ਰੈਗੂਲਰ ਜਦੋਂ ਤੁਸੀਂ ਪਰਚੇਜ਼ ਕਰੋਗੇ ਤਾਂ ਤੁਹਾਨੂੰ ਰੇਟ ਵੱਧ ਦੇ ਵਿੱਚ ਹੀ ਮਿਲਣਾ ਇਹ ਵਾਲੇ ਸੂਟ। ਇਹ ਤਾਂ ਸੈਟਰਡੇ ਚਲੋ ਹੁੰਦਾ ਵੀ ਆਪਣੇ ਕਸਟਮਰ ਕਈ ਵਾਰੀ ਐ ਹੁੰਦਾ ਵੀ ਨਾ ਇਹ ਕਮਾਈਏ ਕੁਛ, ਆਪਣੇ ਕਸਟਮਰ ਹੀ ਖੁਸ਼ ਹੋਣੇ ਚਾਹੀਦੇ ਆ, ਤਾਂ ਕਰਕੇ ਇਹ ਅੱਜ ਦਾ ਸੂਟ ਆਪਣਾ ਅਠਾਰਾਂ ਸੌ ਪ੍ਰਾਈਸ ਹੈ ਜੀ ਸਿੰਗਲ ਸੂਟ ਦਾ। ਦੋ ਸੂਟ ਪਰਚੇਜ਼ ਕਰੋਗੇ ਤਾਂ ਤੁਹਾਨੂੰ ਪੈਂਤੀ ਸੌ ਦੇ ਦੋ ਸੂਟ ਪੈਣਗੇ, ਸਾਢੇ ਸਤਾਰਾਂ ਸੌ ਦਾ ਇੱਕ ਸੂਟ ਪੈਣਾ ਜੀ। ਇਹ ਹੈਗਾ ਗਾਜਰੀ ਕਲਰ ਦੇ ਵਿੱਚ ਸੂਟ, ਬਹੁਤ ਸੋਹਣਾ। ਤੇ ਇਹਦੇ ਕਲਰ ਦਿਖਾਨੀ ਆ ਮੈਂ ਤੁਹਾਨੂੰ, ਬੜੇ ਪਿਆਰੇ ਪਿਆਰੇ ਕਲਰ ਹੈ ਜੀ ਇਹਦੇ। ਤੇ ਨੈਕਸਟ ਹੈਗਾ ਬੜਾ ਸੋਹਣਾ ਰਸਟ ਔਰੇਂਜ ਕਲਰ ਹੈ, ਰਸਟ ਔਰੇਂਜ ਕਲਰ ਦੇ ਵਿੱਚ ਬੜਾ ਸੋਹਣਾ ਔਰੇਂਜ ਰਸਟ ਜਿਹਾ ਕਲਰ ਹੈ, ਬਹੁਤ ਸੋਹਣਾ। ਇਹ ਦੇਖੋ ਸੇਮ ਪ੍ਰਿੰਟ ਦੇ ਨਾਲ ਬਹੁਤ ਸੋਹਣਾ ਵਰਕ, ਸਾਰਾ ਆਊਟਲਾਈਨ ਕੀਤਾ ਹੋਇਆ ਹੈ, ਬਹੁਤ ਪਿਆਰੇ ਲੱਗਦੇ ਹੋਏ ਆ ਬਣੇ ਹੋਏ। ਆਰਟੈਕਸ ਬ੍ਰਾਂਡ ਦੇ ਸੂਟ ਆਪਣੇ ਅੱਜ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ Branded ਸੂਟ ਆ ਤੁਹਾਨੂੰ ਤਿੰਨ ਮੀਟਰ ਦੀ ਬਾਟਮ ਦੇ ਨਾਲ, ਤਿੰਨ ਮੀਟਰ ਦੀ ਬਾਟਮ ਹੁਣ ਟਰਾਈ ਕਰਾਂਗੇ ਤੁਹਾਡੇ ਲਈ ਰੋਜ਼ ਹੀ ਕੁਛ ਨਾ ਕੁਛ ਨਵਾਂ ਹੀ ਲੈ ਕੇ ਆਈਏ, ਡਿਫਰੈਂਟ, ਜਿਹੜਾ ਘਰ ਬੈਠਿਆਂ ਨੂੰ ਤੁਹਾਨੂੰ ਬਾਜ਼ਾਰ ਜਾਣੇ ਦੀ ਲੋੜ ਨਾ ਪਵੇ ਜੀ। ਇਹ ਦੇਖੋ, ਪਿਓਰ ਦੇ ਦੁਪੱਟਿਆਂ ਦੇ ਨਾਲ ਬਹੁਤ ਪਿਆਰੇ ਸੂਟ, ਪੂਰੇ ਢਾਈ ਮੀਟਰ ਦਾ ਦੁਪੱਟਾ ਹੈ ਜੀ, ਪੂਰਾ ਫੁੱਲ ਢਾਈ ਮੀਟਰ ਦਾ। ਇਹ ਦੇਖੋ, ਅਠਾਰਾਂ ਸੌ ਪ੍ਰਾਈਸ ਹੈ ਜੀ ਸੂਟਾਂ ਦਾ। ਤੇ ਨੈਕਸਟ ਕਲਰ ਦਿਖਾਉਂਦੇ ਆ, ਬਹੁਤ ਪਿਆਰਾ ਗ੍ਰੀਨ ਫਰੋਜ਼ੀ ਕਲਰ, ਗ੍ਰੀਨ ਫਰੋਜ਼ੀ ਕਲਰ ਹੈ, ਬੜਾ ਪਿਆਰਾ। ਹਰੇਕ ਬ੍ਰਾਂਡ ਦੀ ਸਟੈਂਪ ਹਮੇਸ਼ਾ ਸੂਟ ਤੇ ਹੁੰਦੀ ਹੈ। ਇਹ ਬ੍ਰਾਂਡ ਦੀ ਵੀ ਦੇਖੋ, ਬਹੁਤ ਉੱਪਰ ਆਪਣੇ ਸ਼ਰਟ ਦੇ ਸਾਈਡ ਤੇ ਸਟੈਂਪ ਲੱਗੀ ਹੋਈ ਹੈ। ਜਿਹੜੇ Branded ਸੂਟ ਹੁੰਦੇ, ਹਮੇਸ਼ਾ ਉਹਨਾਂ ਦੀ ਸਟੈਂਪ ਲੱਗੀ ਹੁੰਦੀ ਹੈ ਜੀ। ਦੇਖੋ, ਬੜਾ ਪਿਆਰਾ ਡਿਜ਼ਾਈਨ, ਇਹ ਉਹਦੇ ਨਾਲੋਂ ਡਿਫਰੈਂਟ ਡਿਜ਼ਾਈਨ ਹੈ, ਅਲੱਗ ਡਿਜ਼ਾਈਨ ਦੇ ਵਿੱਚ, ਬੜਾ ਪਿਆਰਾ। ਜਿਨ੍ਹਾਂ ਨੇ ਦੋ ਦੋ ਸੂਟ ਲੈਣੇ ਆ, ਤੁਸੀਂ ਡਿਜ਼ਾਈਨ ਦੇਖ ਕੇ ਆਪਣਾ ਸੂਟ ਸਿਲੈਕਟ ਕਰ ਸਕਦੇ ਹੋ। ਇਹ ਉਹਦੇ ਨਾਲੋਂ ਅਲੱਗ ਹੈ ਜੀ, ਪ੍ਰਿੰਟਿੰਗ ਵੀ ਅਲੱਗ ਹੈ ਤੇ ਇਹ ਵਾਲੀ ਡਿਜ਼ਾਈਨਿੰਗ ਵੀ ਅਲੱਗ ਹੈ ਜੀ। ਇਹਦੇ ਦੇਖੋ, ਸਾਰਾ ਇਹ ਧਾਗੇ ਦੇ ਨਾਲ ਆਊਟਲਾਈਨ ਕੀਤਾ ਹੋਇਆ। ਉਹ ਜਿਹੜਾ ਦੂਜਾ ਸੂਟ ਸੀ, ਉਹਦੇ ਤੇ ਆਰੀ ਵਰਕ ਸੀਗਾ ਤੇ ਇਹਦੇ ਤੇ ਸਾਰਾ ਵਿੱਚ ਇਹ ਥ੍ਰੈਡ ਦੇ ਨਾਲ ਪੂਰਾ ਮਸ਼ੀਨੀ ਵਰਕ ਹੋਇਆ ਜੀ, ਬਹੁਤ ਸੋਹਣਾ। ਫਰੋਜ਼ੀ ਗ੍ਰੀਨ ਕਲਰ, ਤਿੰਨ ਮੀਟਰ ਦੀ ਬਾਟਮ ਹੈ ਜੀ ਸੂਟਾਂ ਦੇ ਨਾਲ। ਵਿਦਆਊਟ ਲਾਈਨਿੰਗ ਸੂਟ ਬਣਨਗੇ। ਜ਼ਿਆਦਾਤਰ ਕਸਟਮਰ ਹੁੰਨੇ ਵੀ ਲਾਈਨਿੰਗ ਨਾਲ ਥੋੜਾ ਮਹਿੰਗਾ ਪੈ ਜਾਂਦਾ ਜੀ ਸੂਟ, ਪਰ ਵਿਦਆਊਟ ਲਾਈਨਿੰਗ ਬਣਨਗੇ ਅੱਜ ਦੇ ਸੂਟ ਆਪਣੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਆਫਰ ਦੇ ਵਿੱਚ ਸੂਟ ਹੈ ਅੱਜ ਤਾਂ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਇਹ ਦੇਖੋ, ਫਰੋਜ਼ੀ ਗ੍ਰੀਨ ਕਲਰ ਦੇ ਵਿੱਚ ਪਿਓਰ ਦਾ ਦੁਪੱਟਾ, ਬਹੁਤ ਪਿਆਰਾ। ਅਠਾਰਾਂ ਸੌ ਪ੍ਰਾਈਸ ਦੇ ਨਾਲ ਦੋ ਸੂਟ ਪਰਚੇਜ਼ ਕਰੋਗੇ ਤਾਂ ਤੁਹਾਨੂੰ ਪੈਂਤੀ ਸੌ ਦੇ ਦੋ ਸੂਟ ਪੈਣਗੇ। ਨੈਕਸਟ ਕਲਰ ਹੈਗਾ ਪਿੰਕ ਟੋਨ ਤੇ, ਜਿਹੜਾ ਪਿੰਕ ਪਿਆਜੀ ਕਲਰ ਹੁੰਦਾ ਜੀ, ਅਨੀਅਨ ਪਿੰਕ ਕਲਰ। ਫੈਬਰਿਕ ਵੀ ਬਹੁਤ ਵਧੀਆ ਫੈਬਰਿਕ ਹੈ ਜੀ ਇਹਨਾਂ ਦਾ। ਇਹ ਜਿਹੜਾ ਮੈਂ ਤੁਹਾਨੂੰ ਫਰੋਜ਼ੀ ਗ੍ਰੀਨ ਦਿਖਾਇਆ, ਉਹਦੇ ਨਾਲ ਦਾ ਸੇਮ ਪਿਆਰਾ ਸੂਟ, ਬਹੁਤ ਸੋਹਣੀ ਡਿਜ਼ਾਈਨਿੰਗ, ਸਾਰਾ ਵਰਕ ਕੀਤਾ ਹੋਇਆ ਇਹ ਟੋਟਲੀ। ਤਿੰਨ ਤਿੰਨ ਮੀਟਰਸ ਦੀਆਂ ਬਾਟਮ, ਨਾਲ ਮੈਚਿੰਗ ਬਾਟਮ ਹੈ ਜੀ, ਨਾਲ ਪਲੇਨ ਬਾਟਮ ਹੈ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਹੁਤ ਫਾਈਨ ਫੈਬਰਿਕ ਤੇ ਪਿਓਰ ਦੁਪੱਟਿਆਂ ਦੇ ਨਾਲ ਆਪਣੇ ਸੂਟ। ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਸੂਟ।
ਅਠਾਰਾਂ ਸੌ ਪ੍ਰਾਈਸ ਹੈ ਜੀ ਸੂਟਾਂ ਦਾ, ਅਠਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਮਸਟਰਡ ਕਲਰ ਦੇ ਵਿੱਚ, ਮਸਟਰਡ ਕਲਰ ਦੇ ਵਿੱਚ ਬੜੀ ਪਿਆਰੀ ਡਿਜ਼ਾਈਨਿੰਗ ਹੈ ਜੀ ਇਹ ਵਾਲੇ ਸੂਟ ਦੀ ਵੀ। ਇਹ ਵੀ ਅਲੱਗ ਹੈ। ਪਹਿਲਾਂ ਦੋ ਸੂਟ ਦਿਖਾਏ ਸੀ ਇੱਕ ਡਿਜ਼ਾਈਨ ਦੇ ਵਿੱਚ ਸੀਗੇ, ਦੋ ਫੇਰ ਦਿਖਾਏ ਸੀਗੇ ਉਹ ਇੱਕ ਡਿਜ਼ਾਈਨ ਦੇ ਵਿੱਚ ਸੀਗੇ। ਹੁਣ ਅਗਲਾ ਡਿਜ਼ਾਈਨ ਸ਼ੁਰੂ ਹੋਗਾ ਮਸਟਰਡ ਕਲਰ ਦੇ ਵਿੱਚ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਸਾਰਾ ਜਿਹੜਾ ਫਲਾਵਰ ਹੈ ਸਾਰਾ ਵਰਕ ਦੇ ਨਾਲ ਆਊਟਲਾਈਨ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ। ਮਸਟਰਡ ਕਲਰ ਦੇ ਵਿੱਚ ਸੂਟ ਆਪਣਾ, ਨੀਚੇ ਘੇਰੇ ਤੇ ਵੀ ਸਾਰਾ ਦੇਖੋ ਇਹ ਸਾਰਾ ਫਲਾਵਰ ਆਊਟਲਾਈਨ ਕੀਤਾ ਹੋਇਆ ਵਰਕ ਦੇ ਨਾਲ। ਬਹੁਤ ਪਿਆਰਾ ਮਸਟਰਡ ਕਲਰ ਦੇ ਵਿੱਚ ਸੂਟ, ਅਲੱਗ ਜਿਹੀ ਲੁੱਕ ਹੈ ਤੇ ਕਲਰ ਬੜਾ ਪਿਆਰਾ ਸੂਟ ਦਾ। ਤੇ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ, ਸੇਮ ਪ੍ਰਿੰਟ ਬੈਕ ਤੇ ਸ਼ਰਟ ਦੇ। ਹੋ ਗਿਆ ਫਰੰਟ ਮਸਟਰਡ ਕਲਰ ਦੇ ਵਿੱਚ ਤੇ ਤਿੰਨ ਮੀਟਰ ਦੀ ਕਾਟਨ ਦੀ ਪਲੇਨ ਬਾਟਮ ਨਾਲ ਤੇ ਪਿਓਰ ਦਾ ਦੁਪੱਟਾ, ਪਿਓਰ ਦੇ ਦੁਪੱਟੇ ਦੇ ਨਾਲ ਬਹੁਤ ਸੋਹਣਾ। ਤੇ ਪੂਰਾ ਢਾਈ ਮੀਟਰ ਦਾ ਦੁਪੱਟਾ, ਫੁੱਲ ਪਿਓਰ ਦੇ ਦੁਪੱਟੇ ਆ ਜੀ, ਅਠਾਰਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਬੜਾ ਪਿਆਰਾ peach, dark peach tone colour ਦੇ ਵਿੱਚ ਹੈਗਾ ਆਪਣਾ ਸੂਟ। ਸੇਮ ਜਿਹੜਾ ਮਸਟਰਡ ਕਲਰ ਦਾ ਮੈਂ ਸੂਟ ਦਿਖਾਇਆ ਉਹਦੇ ਵਿੱਚ ਸੇਮ ਦੇ ਵਿੱਚ ਹੈਗਾ ਇਹ ਕਲਰ, ਸੇਮ ਡਿਜ਼ਾਈਨ, ਉਵੇਂ ਉੱਪਰ ਸਾਰਾ ਆਊਟਲਾਈਨ ਕੀਤਾ ਹੋਇਆ, ਸਾਰਾ ਵਰਕ ਹੈ ਜੀ, ਮਸ਼ੀਨੀ ਵਰਕ ਹੋਇਆ ਤੇ ਨੀਚੇ ਵਾਲਾ ਫਲਾਵਰ ਸਾਰਾ ਆਊਟਲਾਈਨ ਕੀਤਾ ਹੋਇਆ। ਦੇਖੋ ਸਾਰਾ ਵਰਕ ਪਿਆਰਾ, ਖੁੱਲਾ ਕੱਪੜਾ, ਜਿਵੇਂ ਮਰਜ਼ੀ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ। ਤਿੰਨ ਤਿੰਨ ਮੀਟਰ ਬਾਟਮਸ ਦੇ ਨਾਲ ਆਪਣੇ ਅੱਜ ਦੇ ਸੂਟ ਤੇ ਕਲਰ ਬਹੁਤ ਪਿਆਰੇ ਆ ਜੀ, ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਕਲਰ ਹੈ। ਅੱਜ ਵੀ ਤੁਸੀਂ ਕਨਫਿਊਜ਼ ਹੋ ਜਾਣਾ। ਇੱਕ ਤਾਂ ਆਫਰ ਹੈ ਜੀ ਸੂਟਾਂ ਤੇ, ਉੱਪਰੋਂ Branded ਸੂਟ ਇੰਨੇ ਘੱਟ ਰੇਟ ਦੇ ਵਿੱਚ, ਪਿਓਰ ਦੁਪੱਟਿਆਂ ਦੇ ਨਾਲ, ਢਾਈ ਮੀਟਰ ਦਾ ਫੁੱਲ ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਪਿਆਰਾ ਦੁਪੱਟਾ। ਅਠਾਰਾਂ ਸੌ ਪ੍ਰਾਈਸ ਹੈ ਜੀ ਸਿੰਗਲ ਸੂਟ ਦਾ। ਤੇ ਨੈਕਸਟ ਡਿਜ਼ਾਈਨ ਆ ਗਿਆ ਮਹਿੰਦੀ ਕਲਰ ਦੇ ਵਿੱਚ, ਪੈਰਟ ਮਹਿੰਦੀ ਜਾਂ ਕਲਰ ਹੈ ਜੀ, ਪ੍ਰੋਪਰ ਮਹਿੰਦੀ ਵੀ ਨਹੀਂ ਹੈਗਾ, ਪ੍ਰੋਪਰ ਪੈਰਟ ਵੀ ਨਹੀਂ, ਵਿਚਲੇ ਵਾਲਾ ਗ੍ਰੀਨ ਟੋਨ ਤੇ ਕਲਰ ਹੈ, ਥੋੜੀ ਟੋਨ ਗ੍ਰੀਨ ਹੀ ਹੈ।
ਬਹੁਤ ਪਿਆਰਾ। ਇਹ ਦੋ ਦੋ ਡਿਜ਼ਾਈਨ ਹੈ ਜੀ ਸੂਟਾਂ ਦੇ, ਉਸੇ ਹਿਸਾਬ ਨਾਲ ਮੈਂ ਤੁਹਾਨੂੰ ਦਿਖਾ ਰਹੀ ਹਾਂ। ਜਿਨ੍ਹਾਂ ਨੇ ਦੋ ਸੂਟ ਲੈਣੇ ਆ ਤਾਂ ਆਪਣਾ ਡਿਜ਼ਾਈਨ ਦੇਖ ਕੇ ਤੁਸੀਂ ਸਿਲੈਕਟ ਕਰ ਸਕਦੇ ਹੋ ਸੂਟ। ਬੜਾ ਪਿਆਰਾ ਗ੍ਰੀਨ ਪੈਰਟ ਕਲਰ ਦੇ ਵਿੱਚ ਪਿਆਰਾ, ਦੇਖੋ ਸਾਰਾ ਇਹ ਇਹਦੇ ਤੇ ਇੱਕ ਪੂਰਾ ਬੰਚ ਜਿਹਾ ਬਣਿਆ ਫਲਾਵਰ ਦਾ, ਸਾਰਾ ਇਹ ਵਰਕ ਕੀਤਾ ਹੋਇਆ। ਇਹ ਸਾਰੇ ਨੂੰ ਆਊਟਲਾਈਨ ਕੀਤਾ ਹੋਇਆ। ਦੇਖੋ, ਬੜੀ ਸੋਹਣੀ ਪੱਤੀਆਂ ਭਰੀਆਂ ਹੋਈਆਂ। ਇਹ ਸਾਰਾ ਵਰਕ ਹੈ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਤਿੰਨ ਤਿੰਨ ਮੀਟਰ ਬਾਟਮਸ ਦੇ ਨਾਲ ਅੱਜ ਦੇ ਸੂਟ ਆਪਣੇ, ਤੇ ਪਿਓਰ ਦੇ ਦੁਪੱਟੇ, ਪੂਰੇ ਢਾਈ ਮੀਟਰ ਦਾ ਦੁਪੱਟਾ ਜੀ ਨਾਲ, ਪਿਓਰ ਦੁਪੱਟੇ ਦੇ ਨਾਲ ਪੂਰਾ ਢਾਈ ਮੀਟਰ ਦਾ ਦੁਪੱਟਾ। ਬੜਾ ਸੋਹਣਾ ਗ੍ਰੀਨਿਸ਼ ਟੋਨ ਤੇ ਹੈ ਸੂਟ ਇਹ। ਅਠਾਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਬੜਾ ਸੋਹਣਾ ਹੈ ਗਾਜਰੀ ਟੋਨ ਤੇ ਸੂਟ ਹੈ। ਡਿਜ਼ਾਈਨ ਹੀ ਬਹੁਤ ਪਿਆਰੇ ਆ ਇਹਨਾਂ ਦੇ, ਸਾਰਿਆਂ ਦਾ ਡਿਜ਼ਾਈਨ ਬਹੁਤ ਪਿਆਰਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਸੋਹਣਾ ਸਾਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ, ਕਲਰ ਬੜੇ ਪਿਆਰੇ ਆ। ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਦੇ ਆਪਣੇ ਸਾਰੇ, ਤੇ ਪਿਓਰ ਦੁਪੱਟਿਆਂ ਦੇ ਨਾਲ, ਪਿਓਰ ਦੁਪੱਟਿਆਂ ਦੇ ਨਾਲ। ਅਠਾਰਾਂ ਸੌ ਪ੍ਰਾਈਸ ਹੈ ਜੀ, ਅਠਾਰਾਂ ਸੌ ਪ੍ਰਾਈਸ ਦੇ ਨਾਲ। ਇਹ ਦੋ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ, ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਆਰਟੈਕਸ ਬ੍ਰਾਂਡ ਦੇ ਸੂਟ ਹੈ ਜੀ, ਬਿਲਕੁਲ ਰਾਮਟੈਕਸ ਬ੍ਰਾਂਡ ਦੇ ਹੀ ਇੱਕ ਤਰ੍ਹਾਂ ਦੇ। ਸਟੈਂਪ ਲੱਗੀ ਹੋਈ ਹੈ ਹਰੇਕ ਸੂਟ ਤੇ ਬ੍ਰਾਂਡ ਦੀ, ਤਿੰਨ ਤਿੰਨ ਮੀਟਰ ਬਾਟਮਸ ਦੇ ਨਾਲ। ਇਹ ਦੇਖੋ, ਫਰੋਜ਼ੀ ਕਲਰ ਦੇ ਵਿੱਚ ਹੈ ਸੂਟ ਆਪਣਾ ਅੱਜ ਦਾ। ਬਹੁਤ ਪਿਆਰੀ ਡਿਜ਼ਾਈਨਿੰਗ ਤੇ ਸਾਰਾ ਵਰਕ ਕੀਤਾ ਹੋਇਆ। ਦੇਖੋ, ਇਹ ਸਾਰਾ ਪਿਆਰਾ ਵਰਕ ਕੀਤਾ ਹੋਇਆ ਇਹ ਸਾਰਾ ਹੀ। ਤਿੰਨ ਮੀਟਰ ਬਾਟਮ ਹੈ ਤੇ ਨਾਲ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ। ਸੋਹਣਾ ਸੂਟ ਤੇ ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ, ਤਿੰਨ ਮੀਟਰ ਦੀ ਬਾਟਮ ਹੈ। ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ। ਸਿੰਗਲ ਸੂਟ ਦਾ ਅਠਾਰਾਂ ਸੌ ਪ੍ਰਾਈਸ ਹੈ ਜੀ। ਦੋ ਸੂਟ ਪਰਚੇਜ਼ ਕਰੋਗੇ, ਤੁਹਾਨੂੰ ਪੈਂਤੀ ਸੌ ਦੇ ਦੋ ਸੂਟ ਪੈਣਗੇ। ਨੈਕਸਟ ਸੂਟ ਆ ਗਿਆ ਆਪਣਾ ਸੇਮ ਜਿਹੜਾ ਫਰੋਜ਼ੀ ਸੂਟ ਮੈਂ ਤੁਹਾਨੂੰ ਦਿਖਾਇਆ, ਇਹਦੇ ਵਿੱਚ ਹੀ ਹੈ ਸੇਮ ਯੈਲੋ ਕਲਰ ਦੇ ਵਿੱਚ, ਯੈਲੋ ਮਸਟਰਡ ਟੋਨ ਤੇ ਹੈ।
ਯੈਲੋ ਮਸਟਰਡ ਕਲਰ ਦੇ ਵਿੱਚ। ਜਿਨ੍ਹਾਂ ਨੂੰ ਭਾਰੀਆਂ ਸਲਵਾਰਾਂ ਹੈਗਾ ਵੀ ਭਾਰੀ ਸਲਵਾਰ ਬਣੇ, ਤਿੰਨ ਮੀਟਰ ਦੀ ਬਾਟਮ ਮਿਲ ਰਹੀ ਹੈ ਤੁਹਾਨੂੰ ਅਠਾਰਾਂ ਸੌ ਦੇ ਸੂਟ ਦੇ ਵਿੱਚ। ਬਹੁਤ ਪਿਆਰੀ ਆਫਰ ਹੈ ਅੱਜ ਦੀ ਆਪਣੀ, ਉਹ ਵੀ Branded ਸੂਟ। ਇਹ ਦੇਖੋ, ਸਾਰਾ ਵਰਕ ਕੀਤਾ ਹੋਇਆ। ਮਸਟਰਡ ਕਲਰ ਦੇ ਵਿੱਚ ਹੈ, ਸੇਮ ਮੈਚਿੰਗ ਬਾਟਮ ਹੈ ਜੀ ਸੇਮ ਕਲਰ ਦੀ, ਤਿੰਨ ਮੀਟਰ ਦੀ ਨਾਲ, ਤੇ ਨਾਲ ਪਿਓਰ ਦੇ ਦੁਪੱਟੇ, ਪੂਰੇ ਢਾਈ ਮੀਟਰ ਦਾ ਦੁਪੱਟਾ ਹੈ ਜੀ ਪੂਰਾ। ਬਹੁਤ ਪਿਆਰਾ ਫੁੱਲ ਪਿਓਰ ਦਾ ਦੁਪੱਟਾ ਨਾਲ ਬਹੁਤ ਪਿਆਰੇ ਸੂਟ, ਅਠਾਰਾਂ ਸੌ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਸੂਟ। ਆਰਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.